ਕਿ ਡੇਢ ਲੱਖ ਰੁਪਏ ਦੇ ਆਈਫੋਨ ਦੇ ਪਿੱਛੇ ਇੱਕ delivery boy ਨੂੰ ਹੀ ਮਾਰ ਦਿੱਤਾ। ਤਾਂ ਯੂਪੀ ਦੇ ਲਖਨਊ ਦੇ ਵਿੱਚੋਂ ਇੱਕ ਹੈਰਾਨ ਕਰਨ ਦੇਣ ਵਾਲਾ ਸ- ਮਾਮਲਾ ਸਾਹਮਣੇ ਆਂਦਾ ਹੈ। ਇਸ ਮਾਮਲੇ ਦੇ ਵਿੱਚ ਇਦਾਂ ਹੈ ਕਿ ਡੇਢ ਲੱਖ ਰੁਪਏ ਦੇ ਆਈਫੋਨ ਦੇ ਪਿੱਛੇ ਇੱਕ delivery boy ਨੂੰ ਹੀ ਮਾਰ ਦਿੱਤਾ। ਜੀ ਹਾਂ, ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਇੱਕ ਆਕਾਸ਼ ਨਾਮ ਦੇ ਮੁੰਡੇ ਨੇ ਇੱਕ ਡੇਢ ਲੱਖ ਰੁਪਏ ਦਾ ਆਈਫੋਨ ਜਿਹੜਾ ਸੀਗਾ ਉਹ ਆਰਡਰ ਕੀਤਾ। ਕੈਸ਼ ਔਨ ਡਿਲੀਵਰੀ ਉਸ ਦਾ ਪ੍ਰਾਈਸ ਸੀਗਾ ਤੇ ਕੈਸ਼ ਔਨ ਡਿਲੀਵਰੀ ਤੋਂ ਬਾਅਦ ਜਦੋਂ ਫੋਨ ਲੈ ਕੇ delivery boy ਘਰੇ ਆਂਦਾ ਹੈ ਤੇ ਉਸ delivery boy ਨੂੰ ਆਕਾਸ਼ ਨੇ ਮਾਰ ਦਿੱਤਾ, ਆਪਣੇ ਦੋਸਤਾਂ ਦੇ ਨਾਲ ਮਾਰ ਦਿੱਤਾ, ਤਾਂ ਕਿ ਉਹ ਇਸ delivery boy ਤੋਂ ਫੋਨ ਲੈ ਕੇ ਉਸ ਨੂੰ ਫ੍ਰੀ ਦੇ ਵਿੱਚ ਯੂਜ਼ ਕਰ ਸਕੇ। ਯਾਨੀ ਕਿ ਇੱਕ ਫ੍ਰੀ ਫੋਨ ਦੇ ਲਈ ਇੱਕ ਮੁੰਡੇ ਨੂੰ ਹੀ ਮਾਰ ਦਿੱਤਾ। ਮੁੰਡੇ ਦੀ ਮਿਸਿੰਗ ਖਬਰ ਹੋਣ ਤੋਂ ਬਾਅਦ ਖਬਰ ਫੈਲਦੀ ਹੈ, ਪੁਲਿਸ ਤਫਤੀਸ਼ ਕਰਦੀ ਹੈ ਤੇ ਤਫਤੀਸ਼ ਤੋਂ ਬਾਅਦ ਆਕਾਸ਼ ਨੂੰ ਅ, ਆਕਾਸ਼ ਨੂੰ ਪੁਲਿਸ ਜਿਹੜੀ ਹੈ ਉਹ ਅਰੈਸਟ ਕਰ ਲੈਂਦੀ ਹੈ। ਆਕਾਸ਼ ਦੇ ਅਰੈਸਟ ਹੋਣ ਤੋਂ ਬਾਅਦ ਆਕਾਸ਼ ਇਹ ਦੱਸਦਾ ਹੈ ਕਿ ਮੈਂ ਉਸ ਮੁੰਡੇ ਨੂੰ ਸਿਰਫ ਇਸ ਲਈ ਮਾਰਿਆ ਤਾਂ ਕਿ ਉਹ ਮੈਂ ਫੋਨ ਫ੍ਰੀ ਦੇ ਵਿੱਚ ਯੂਜ਼ ਕਰ ਸਕਾਂ।